Canadian Sath ਦੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਇੱਕ ਅਮ, ਅਜਿਹੀ ਖਬਰ ਤੇ ਡੂੰਘਾਈ ਨਾਲ ਵਿਚਾਰ ਕਰਾਂਗੇ ਜਿਸ ਨੇ ਸੱਚਮੁੱਚ ਸਭ ਦਾ ਧਿਆਨ ਖਿੱਚਿਆ ਹੈ। ਸਾਡੇ ਕੋਲ ਕੁਝ ਲੇਖ ਨੇ ਜਿਹੜੇ ਦੱਸਦੇ ਨੇ ਯੂਕਰੇਨ ਤੇ ਰੂਸ ਦਾ ਭਿਆਨਕ ਹਮਲਾ। ਇਹ ਕੋਈ ਮਤਲਬ ਨਿੱਕੀ ਮੋਟੀ ਘਟਨਾ ਨਹੀਂ, ਇੱਕ ਬਹੁਤ ਵੱਡਾ ਹਵਾਈ ਹਮਲਾ ਹੋਇਆ ਹੈ। ਆਓ ਇਸ ਖਬਰ ਦੇ ਵੱਖ-ਵੱਖ ਪਹਿਲੂਆਂ ਨੂੰ ਸਮਝੀਏ ਕਿ ਅਸਲ ਵਿੱਚ ਕੀ ਹੋਇਆ ਤੇ ਇਹਦਾ ਮਤਲਬ ਕੀ ਹੈ।
ਸਤਿ ਸ੍ਰੀ ਅਕਾਲ। ਹਾਂਜੀ, ਬਿਲਕੁਲ, ਇਹ ਇੱਕ ਬਹੁਤ ਹੀ ਅ, ਗੰਭੀਰ ਘਟਨਾ ਹੈ। ਸਾਡੇ ਕੋਲ ਜਿਹੜੀ ਜਾਣਕਾਰੀ ਆਈ ਹੈ, ਉਹਦੇ ਮੁਤਾਬਿਕ ਇਹ ਦੋ ਹਜ਼ਾਰ ਬਾਈ ਵਿੱਚ ਜਦੋਂ ਤੋਂ ਜੰਗ ਸ਼ੁਰੂ ਹੋਈ, ਉਸ ਤੋਂ ਬਾਅਦ ਦਾ ਸ਼ਾਇਦ ਸਭ ਤੋਂ ਵੱਡਾ ਹਵਾਈ ਹਮਲਾ ਸੀ।
ਸਭ ਤੋਂ ਵੱਡਾ?
ਹਾਂਜੀ। ਅੰਕੜੇ ਦੇਖੋ, ਹੈਰਾਨ ਕਰਨ ਵਾਲੇ ਨੇ। ਪੰਜ ਸੌ ਸੈਂਤੀ ਦੇ ਕਰੀਬ ਹਵਾਈ ਹਥਿਆਰ ਵਰਤੇ ਗਏ ਨੇ। ਇਸ ਵਿੱਚ ਡਰੋਨ ਸਨ, ਕਰੂਜ਼ ਮਿਜ਼ਾਈਲਾਂ ਵੀ ਤੇ ਬਲਿਸਟਿਕ ਮਿਜ਼ਾਈਲਾਂ ਵੀ। ਮਤਲਬ ਜਿਵੇਂ ਆਪਾਂ ਜਾਣਦੇ ਹਾਂ, ਕਰੂਜ਼ ਮਿਜ਼ਾਈਲਾਂ ਨੀਵਾਂ ਉੱਡਦੀਆਂ ਨੇ ਰਾਡਾਰ ਤੋਂ ਬਚਣ ਲਈ ਤੇ ਬਲਿਸਟਿਕ ਬਹੁਤ ਤੇਜ਼, ਉਹਨਾਂ ਨੂੰ ਰੋਕਣਾ ਔਖਾ ਹੁੰਦਾ ਹੈ। ਸੋ ਇਹ ਇੱਕ ਬਹੁਤ ਵੱਡੀ ਮਤਲਬ ਕਾਰਵਾਈ ਸੀ।
ਤੇ ਇਸ ਹਮਲੇ ਦਾ ਇੱਕ ਬਹੁਤ ਕਹਿ ਲਓ ਦੁਖਦਾਈ ਪਹਿਲੂ ਸਾਹਮਣੇ ਆਇਆ ਹੈ। ਇੱਕ ਯੂਕਰੇਨੀ ਐਫ ਸੋਲਾਂ ਪਾਇਲਟ ਦੀ ਸ਼ਹਾਦਤ ਹੋ ਗਈ। ਖਬਰਾਂ 'ਚ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਆਪਣਾ ਜਹਾਜ਼ ਅ, ਆਬਾਦੀ ਵਾਲੇ ਇਲਾਕੇ ਤੋਂ ਦੂਰ ਲੈ ਜਾ ਕੇ ਕੁਰਬਾਨੀ ਦਿੱਤੀ।
ਹਾਂਜੀ, ਤਾਂ ਜੋ ਉਹ ਹੋਰ ਜਾਨਾਂ ਬਚ ਸਕਣ।
ਬਿਲਕੁਲ। ਤੇ ਇਹ ਉਹੀ ਐਫ ਸੋਲਾਂ ਜਹਾਜ਼ ਨੇ ਜਿਨ੍ਹਾਂ ਦੀ ਮੰਗ ਯੂਕਰੇਨ ਕਾਫੀ ਸਮੇਂ ਤੋਂ ਕਰ ਰਿਹਾ ਸੀ ਪੱਛਮੀ ਦੇਸ਼ਾਂ ਤੋਂ।
ਹਾਂ, ਦੇਖੋ, ਇਹ ਬਹਾਦਰੀ ਦੀ ਤਾਂ ਮਿਸਾਲ ਹੈ ਹੀ, ਪਰ ਇਹ ਘਟਨਾ ਅਮ, ਇੱਕ ਵੱਡੇ ਸਵਾਲ ਵੱਲ ਵੀ ਇਸ਼ਾਰਾ ਕਰਦੀ ਹੈ। ਇਹ ਦੱਸਦੀ ਹੈ ਕਿ ਭਾਵੇਂ ਯੂਕਰੇਨ ਨੂੰ ਐਫ ਸੋਲਾਂ ਵਰਗੇ ਹਥਿਆਰ ਮਿਲ ਰਹੇ ਨੇ, ਪਰ ਰੂਸੀ ਹਮਲਿਆਂ ਦਾ ਪੈਮਾਨਾ ਐਨਾ ਵੱਡਾ ਹੈ ਕਿ ਉਹਨਾਂ ਦੀ ਹਵਾਈ ਰੱਖਿਆ ਸਮਰੱਥਾ ਤੇ ਮਤਲਬ ਬਹੁਤ ਜ਼ਿਆਦਾ ਦਬਾਅ ਹੈ।
ਹੂੰ
ਇਸ ਪਾਇਲਟ ਦੀ ਕੁਰਬਾਨੀ ਦੇਖੋ ਇੱਕ ਪਾਸੇ ਤਾਂ ਹੌਸਲਾ ਦੱਸਦੀ ਹੈ, ਪਰ ਦੂਸਰੇ ਪਾਸੇ ਜੰਗ ਦੀ ਕੀਮਤ ਤੇ ਮੌਜੂਦਾ ਹਵਾਈ ਰੱਖਿਆ ਦੀਆਂ ਹੱਦਾਂ ਵੀ ਸਾਹਮਣੇ ਲਿਆਉਂਦੀ ਹੈ।
ਤੇ ਇਹਦਾ ਅਸਰ ਸਿਰਫ ਫੌਜੀ ਪੱਧਰ ਤੇ ਨਹੀਂ ਰਿਹਾ, ਆਮ ਲੋਕਾਂ ਤੇ ਵੀ ਪਿਆ ਹੈ।
ਬਹੁਤ ਜ਼ਿਆਦਾ।
ਸਾਨੂੰ ਜਿਹੜੀਆਂ ਰਿਪੋਰਟਾਂ ਮਿਲੀਆਂ, ਜਿਵੇਂ ਰਿਊਟਰਸ ਦੀਆਂ ਤਸਵੀਰਾਂ ਦੱਸਦੀਆਂ ਨੇ, ਚੇਰਕਾਸੀ ਖੇਤਰ ਵਿੱਚ ਇੱਕ ਕਸਬਾ ਹੈ ਸਿਮਿਲਾ, ਉੱਥੇ ਰਿਹਾਇਸ਼ੀ ਇਮਾਰਤਾਂ ਨੂੰ ਕਾਫੀ ਨੁਕਸਾਨ ਪਹੁੰਚਿਆ, ਮਲਬੇ ਦੇ ਢੇਰ ਲੱਗੇ ਹੋਏ ਨੇ।
ਹਾਂਜੀ, ਬਚਾਅ ਕਾਰਜ ਚੱਲ ਰਹੇ ਨੇ। ਤਸਵੀਰਾਂ ਵਾਕਈ ਦਿਲ ਕੰਬਾਊ ਨੇ। ਤੇ ਖਬਰ ਇਹ ਵੀ ਹੈ ਕਿ ਘੱਟੋ-ਘੱਟ ਬਾਰਾਂ ਆਮ ਨਾਗਰਿਕ ਜ਼ਖਮੀ ਹੋਏ ਨੇ, ਹੋ ਸਕਦਾ ਇਹ ਅੰਕੜਾ ਵਧੇ ਵੀ।
ਅੱਛਾ, ਤੇ ਸਿਰਫ ਪੂਰਬੀ ਜਾਂ ਕੇਂਦਰੀ ਯੂਕਰੇਨ ਹੀ ਨਹੀਂ?
ਨਹੀਂ, ਬਿਲਕੁਲ ਨਹੀਂ। ਇਸ ਵਾਰ ਪੱਛਮੀ ਸ਼ਹਿਰ ਲਵੀਵ, ਜਿਹੜਾ ਪੋਲੈਂਡ ਦੇ ਬਾਰਡਰ ਦੇ ਕਾਫੀ ਨੇੜੇ ਹੈ ਤੇ ਆਮ ਤੌਰ ਤੇ ਅ, ਜੰਗ ਦੇ ਸਿੱਧੇ ਅਸਰ ਤੋਂ ਥੋੜਾ ਬਚਿਆ ਰਹਿੰਦਾ ਸੀ,
ਹਾਂ, ਸੁਰੱਖਿਅਤ ਮੰਨਿਆ ਜਾਂਦਾ ਸੀ।
ਉਹ ਵੀ ਇਸ ਵਾਰ ਨਿਸ਼ਾਨਾ ਬਣਿਆ। ਇਸ ਤੋਂ ਮਤਲਬ ਸਾਫ਼ ਲੱਗਦਾ ਹੈ ਕਿ ਰੂਸ ਦੀ ਪਹੁੰਚ ਹੁਣ ਪੂਰੇ ਯੂਕਰੇਨ ਨੂੰ ਇੱਕ ਤਰ੍ਹਾਂ ਨਾਲ ਅਸਥਿਰ ਕਰਨ ਦੀ ਹੈ।
ਰਾਸ਼ਟਰਪਤੀ ਜ਼ੈਲੈਂਸਕੀ ਨੇ ਇਸ ਨੂੰ ਕਿਹਾ ਵੀ ਹੈ ਰੂਸੀ ਦਹਿਸ਼ਤੀ ਰਣਨੀਤੀ।
ਦਹਿਸ਼ਤੀ ਰਣਨੀਤੀ, ਤਾਂ ਕਿ ਲੋਕਾਂ ਦਾ ਹੌਸਲਾ ਟੁੱਟੇ।
ਹਾਂਜੀ, ਆਮ ਲੋਕਾਂ ਵਿੱਚ ਡਰ ਪੈਦਾ ਕਰਨਾ, ਹੌਸਲਾ ਤੋੜਨਾ। ਅੰਤਰਰਾਸ਼ਟਰੀ ਪੱਧਰ ਤੇ ਤਾਂ ਇਸ ਦੀ ਨਿੰਦਾ ਹੋ ਹੀ ਰਹੀ ਹੈ। ਕੀ ਇਸ ਹਮਲੇ ਦੇ ਸਮੇਂ ਜਾਂ ਇਹਦੇ ਇੰਨੇ ਵੱਡੇ ਹੋਣ ਪਿੱਛੇ ਕੋਈ ਖਾਸ ਕਾਰਨ ਸਮਝ ਆ ਰਿਹਾ ਹੈ? ਰੂਸ ਨੇ ਕੁਝ ਕਿਹਾ ਇਸ ਬਾਰੇ?
ਦੇਖੋ, ਰੂਸੀ ਰੱਖਿਆ ਮੰਤਰਾਲੇ ਨੇ ਤਾਂ ਉਹੀ ਆਮ ਬਿਆਨ ਦਿੱਤਾ ਹੈ ਕਿ ਉਹਨਾਂ ਨੇ ਆਪਣੇ ਨਿਰਧਾਰਿਤ ਟੀਚਿਆਂ ਨੂੰ ਨਿਸ਼ਾਨਾ ਬਣਾਇਆ ਹੈ।
ਹੂੰ।
ਉਹ ਕਹਿੰਦੇ ਨੇ ਕਿ ਉਹ ਆਮ ਨਾਗਰਿਕਾਂ ਨੂੰ ਨਿਸ਼ਾਨਾ ਨਹੀਂ ਬਣਾਉਂਦੇ, ਪਰ ਜ਼ਮੀਨੀ ਹਕੀਕਤ ਕੁਝ ਹੋਰ ਦੱਸ ਰਹੀ ਹੈ।
ਹੂੰ
ਕੁਝ ਵਿਸ਼ਲੇਸ਼ਕ ਮਤਲਬ ਇਹ ਅੰਦਾਜ਼ਾ ਲਾ ਰਹੇ ਨੇ ਕਿ ਸ਼ਾਇਦ ਇਹ ਹਮਲਾ ਆਉਣ ਵਾਲੇ ਕੁਝ ਮਹੱਤਵਪੂਰਨ ਅੰਤਰਰਾਸ਼ਟਰੀ ਸੰਮੇਲਨਾਂ ਤੋਂ ਪਹਿਲਾਂ ਕੀਤਾ ਗਿਆ ਹੈ, ਯੂਕਰੇਨ ਤੇ ਦਬਾਅ ਬਣਾਉਣ ਲਈ, ਉਹਦੇ ਸਹਿਯੋਗੀਆਂ ਨੂੰ ਸੁਨੇਹਾ ਦੇਣ ਲਈ।
ਹੂੰ ਅੱਛਾ, ਇੱਕ ਤਰ੍ਹਾਂ ਦੀ ਦਬਾਅ ਦੀ ਰਣਨੀਤੀ।
ਹਾਂ, ਬਿਲਕੁਲ। ਆਮ ਨਾਗਰਿਕਾਂ ਨੂੰ, ਬੁਨਿਆਦੀ ਢਾਂਚੇ ਨੂੰ ਨਿਸ਼ਾਨਾ ਬਣਾਉਣਾ ਇਹ ਇੱਕ ਸੋਚੀ ਸਮਝੀ, ਕੀ ਕਹਿੰਦੇ ਨੇ, ਯੋਜਨਾਬੱਧ ਰਣਨੀਤੀ ਦਾ ਹਿੱਸਾ ਲੱਗਦਾ ਹੈ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਇਹ ਇੱਕ ਬੇਮਿਸਾਲ ਪੱਧਰ ਦਾ ਹਮਲਾ ਸੀ। ਇੱਕ ਪਾਇਲਟ ਦੀ ਦੁਖਦਾਈ ਸ਼ਹਾਦਤ ਹੋਈ, ਆਮ ਲੋਕ ਨਿਸ਼ਾਨੇ ਤੇ ਆਏ ਤੇ ਦੇਸ਼ ਭਰ ਵਿੱਚ ਤਬਾਹੀ ਹੋਈ। ਪਰ ਇਸ ਸਭ ਦੇ ਬਾਵਜੂਦ ਯੂਕਰੇਨੀ ਲੋਕਾਂ ਦਾ ਹੌਸਲਾ ਉਹ ਕਾਇਮ ਹੈ, ਪਰ ਚੁਣੌਤੀਆਂ ਸੱਚਮੁੱਚ ਬਹੁਤ ਵੱਡੀਆਂ ਨੇ।
ਤੁਸੀਂ ਬਿਲਕੁਲ ਸਹੀ ਕਿਹਾ। ਤੇ ਇਹ ਘਟਨਾ ਦੇਖੋ ਸਾਨੂੰ ਇੱਕ ਵੱਡੇ ਸਵਾਲ ਤੇ ਸੋਚਣ ਲਈ ਮਜਬੂਰ ਕਰਦੀ ਹੈ। ਜਦੋਂ ਯੂਕਰੇਨ ਇਸ ਤਬਾਹੀ ਚੋਂ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਹੈ, ਅਗਲੇ ਹਮਲੇ ਲਈ ਤਿਆਰੀ ਕਰ ਰਿਹਾ ਹੈ, ਤਾਂ ਸਵਾਲ ਇਹ ਉੱਠਦਾ ਹੈ ਕਿ ਕੀ ਇਹ ਜਿਹੜੀ ਹਮਲਾਵਰਤਾ ਵੱਧ ਰਹੀ ਹੈ, ਕੀ ਇਹ ਸੰਘਰਸ਼ ਦੇ ਕਿਸੇ ਨਵੇਂ ਹੋਰ ਖਤਰਨਾਕ ਪੜਾਅ ਦਾ ਸੰਕੇਤ ਹੈ?
ਹੂੰ ਇਹ ਬਹੁਤ ਅਹਿਮ ਸਵਾਲ ਹੈ।
ਹਾਂਜੀ, ਇਹਦਾ ਯੂਰਪ ਦੀ ਸੁਰੱਖਿਆ ਤੇ ਕੀ ਅਸਰ ਪਵੇਗਾ, ਇਹ ਸੋਚਣਾ ਬਣਦਾ ਹੈ ਕਿ ਇਹ ਵਧਦੀ ਹੋਈ ਤੀਵਰਤਾ ਇਹ ਆਉਣ ਵਾਲੇ ਸਮੇਂ ਲਈ ਕੀ ਇਸ਼ਾਰਾ ਕਰ।